PB Today channel ਤੇ ਤੁਹਾਡਾ ਸਵਾਗਤ ਹੈ। ਯੂਥ ਵੈਲਫੇਅਰ ਸੋਸਾਇਟੀ ਝਿੰਗੜਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਬਾਬਾ ਸੁਖਵਿੰਦਰ ਸਿੰਘ ਮੰਗਾ ਅਤੇ ਬੀਬੀ ਰੇਸ਼ਮਾ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਕੈਂਪ ਦੌਰਾਨ ਪੱਚੀ ਯੂਨਿਟ ਖੂਨ ਇਕੱਠਾ ਕੀਤਾ ਗਿਆ। ਇਸ ਕਾਰਜ ਦੀ ਸ਼ਲਾਘਾ ਕਰਦਿਆਂ ਬਾਬਾ ਸੁਖਵਿੰਦਰ ਸਿੰਘ ਮੰਗਾ ਨੇ ਆਖਿਆ ਕਿ ਖੂਨਦਾਨ ਮਹਾਂਦਾਨ ਹੈ ਤੇ ਇਹ ਖੂਨ ਕਿਸੇ ਦੀ ਜਾਨ ਬਚਾ ਕੇ ਉਸ ਨੂੰ ਨਵੀਂ ਜ਼ਿੰਦਗੀ ਪ੍ਰਦਾਨ ਕਰ ਸਕਦਾ ਹੈ, ਜਿਸ ਕਰਕੇ ਸਾਨੂੰ ਬਿਨਾਂ ਝਿਜਕ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਠੇਕੇਦਾਰ ਗੁਰਵਿੰਦਰ ਸਿੰਘ ਮਿੰਟੂ ਤੇ ਜਸਵੀਰ ਸ਼ੀਰਾ ਨੇ ਖੂਨਦਾਨੀਆਂ ਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਅਤੇ ਸਨਮਾਨ ਕੀਤਾ ਤੇ ਖੂਨਦਾਨੀਆਂ ਦੀ ਰਿਫਰੈਸ਼ਮੈਂਟ ਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਇਸ ਮੌਕੇ ਜਥੇਦਾਰ ਬਿਸ਼ਨ ਝਿੰਗੜ, ਸੁਰਜੀਤ ਰੱਲ, ਗੁਰਬਖਸ਼ ਰਾਮ, ਜਸਵਿੰਦਰ ਢੰਡਾ, ਡਾਕਟਰ ਸੰਤੋਖ ਸਿੰਘ, ਭੁਪਿੰਦਰ ਸਿੰਘ, ਨਿੰਦਰ ਸਿੰਘ, ਸੁਰਿੰਦਰ ਸਿੰਘ ਸ਼ਿੰਦਾ, ਲਛਮਣ ਸਿੰਘ, ਪਰਮਿੰਦਰ ਰੱਲ, ਸੰਤੋਖ ਢੰਡਾ, ਗੁਰਦੇਵ ਸਿੰਘ ਕਲਸੀ, ਭਾਰਤ ਭੂਸ਼ਣ, ਕੁਲਦੀਪ ਸਿੰਘ, ਜੈਕਸਨ ਸਿੰਘ, ਮੰਗਤ ਰਾਏ, ਗੁਰਪ੍ਰੀਤ ਰੱਲ, ਕਾਕਾ ਰੱਲ, ਹਰਜਿੰਦਰ ਰੱਲ, ਲਵਪ੍ਰੀਤ ਰੱਲ ਆਦਿ ਵੀ ਹਾਜ਼ਰ ਸਨ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਬੱਗਾ ਸਿਲਕਿਆਣਾ ਵੱਲੋਂ ਭੇਜੀ ਗਈ ਇਸ ਖੂਨਦਾਨ ਕੈਂਪ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਹ ਜੋ ਵੈਲਫੇਅਰ ਸੁਸਾਇਟੀ ਇਹਨਾਂ ਨੇ ਕੈਂਪ ਲਾਇਆ, ਖੂਨਦਾਨ ਕੈਂਪ, ਇਹਨਾਂ ਦਾ ਅੱਠਵਾਂ ਕੈਂਪ ਆ ਇਹ। ਅਤੇ ਜੋ ਇਹ ਇਹਨਾਂ ਦਾ ਮਕਸਦ ਆ, ਚਲੋ ਇਹਨਾਂ ਨੇ ਪਹਿਲਾਂ ਤੋਂ ਹੀ ਕਾਫੀ ਇਹਨਾਂ ਨੇ ਜੋ ਵੀ ਕਿਸੇ ਦੇ ਕੋਈ ਦੁਰਘਟਨਾ ਹੁੰਦੀ ਆ, ਚਲੋ ਉਹਨੂੰ ਖੂਨ ਦੀ ਲੋੜ ਆ ਤਾਂ ਉਹਨੂੰ ਖੂਨ ਮਿਲ ਜਾਂਦਾ ਆ। ਬਾਕੀ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹਨਾਂ ਨੇ ਇਹ ਸਾਰਾ ਕੀਤਾ ਹੈਗਾ ਆ। ਤੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਬਾਬਾ ਜੀ, ਤਾਂ ਖੂਨਦਾਨ ਮਹਾਂਦਾਨ ਹੈ ਅਤੇ ਅਗਰ ਖੂਨ ਦਾ ਇੱਕ ਤਿਪਕਾ ਆ, ਉਹ ਬਹੁਤ ਵਾਰ ਉਹ ਇੱਕ ਇਨਸਾਨ ਦੀ ਜਾਨ ਬਚਾ ਦਿੰਦਾ ਆ। ਅਤੇ ਇਹ ਜੋ ਬਿਲਕੁਲ ਤੁਸੀਂ ਫ੍ਰੀ ਆਫ ਕੋਸਟ ਲਗਾਇਆ ਆ, ਅਤੇ ਇਹ ਅੱਜ ਕਿੰਨਾ ਟੋਟਲ ਹੋਇਆ ਅਤੇ ਸਹਿਯੋਗ ਆ ਜਿਨ੍ਹਾਂ ਦੇ, ਉਹਦੇ ਬਾਰੇ ਮਾੜਾ ਦੱਸ ਦਿਓ, ਠੀਕ ਹੈ ਜੀ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਅੱਜ ਹੁਣ ਤੱਕ ਇਹਨਾਂ ਕੋਲ ਮੈਨੂੰ ਲੱਗਦਾ ਪੱਚੀ ਯੂਨਿਟ ਇਹਨਾਂ ਦੇ ਕੋਲ ਹੋਇਆ ਇਸ ਟਾਈਮ, ਅਤੇ ਜੋ ਚਲੋ ਇਹਨਾਂ ਲਈ ਲਈ ਬਹੁਤ ਵਧੀਆ ਗੱਲ ਹੈਗੀ ਆ। ਅਤੇ ਚਲੋ ਗਾਹਾਂ ਵੀ ਇੱਦਾਂ ਇਹ ਕਰਦੇ ਰਹਿਣਗੇ ਜੀ। ਹਾਂਜੀ।
ਅਤੇ ਜਿਹੜੇ ਸਹਿਯੋਗੀ ਸੱਜਣਾ, ਉਹਨਾਂ ਦਾ ਇੱਕ ਵਾਰ ਧੰਨਵਾਦ ਕਰ ਦਿਓ ਜੀ।
ਹਾਂਜੀ, ਚਲੋ ਜੀ, ਮੈਂ ਤਾਂ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦਾ ਜੋ ਇਹਨਾਂ ਦਾ ਸਹਿਯੋਗ ਦਿੰਦੇ ਹਨ ਅਤੇ ਇਹਨਾਂ ਨੂੰ ਹਮੇਸ਼ਾ ਕਿਸੇ ਤਰ੍ਹਾਂ ਦੀ ਸਹਿਯੋਗ ਆ ਉਹ ਚਲੋ ਇਹਨਾਂ ਨੂੰ ਦੇਣਾ ਵੀ ਚਾਹੀਦਾ ਆ, ਭਲੇ ਦਾ ਕੰਮ ਕਰਦੇ ਆ ਜੀ ਇਹ, ਤੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਭਾਰਤ ਦੇ ਸਰਮਾ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਸਮਰਪਿਤ ਸਵੈ ਇੱਛਤ ਖੂਨਦਾਨ ਕੈਂਪ ਪਿੰਡ ਝਿੰਗੜਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਯੂਥ ਵੈਲਫੇਅਰ ਸੋਸਾਇਟੀ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ, ਜਿਸ ਵਿੱਚ ਵਿਸ਼ੇਸ਼ ਸਹਿਯੋਗ ਸਾਡੇ ਐਨ ਆਰ ਆਈ ਵੀਰ ਅਤੇ ਗ੍ਰਾਮ ਪੰਚਾਇਤ ਅਤੇ ਸਮੂਹ ਸੰਗਤ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਖੂਨਦਾਨ ਮਹਾਂਦਾਨ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਖੂ ਅੱਜ ਤੱਕ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਬੇਸ਼ੱਕ, ਅੱਜ ਤੱਕ ਨਾ ਕੋਈ ਇੱਦਾਂ ਦਾ ਕੈਮੀਕਲ ਬਣਿਆ, ਨਾ ਕੋਈ ਮਸਾਲਾ ਜਿਹਦੇ ਨਾਲ ਬਲੱਡ ਤਿਆਰ ਕੀਤਾ ਜਾਵੇ। ਅਸੀਂ ਬਲੱਡ ਡੋਨੇਟ ਕਰਕੇ ਹੀ ਕਿਸੇ ਦੀ ਜਾਨ ਬਚਾ ਸਕਦੇ ਹਾਂ। ਇਹਦੇ ਵਿੱਚ ਮੈਂ ਸਾਡੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਤਿੰਨ ਮਹੀਨੇ ਦੇ ਟਾਰਗੇਟ ਦੇ ਵਿੱਚ ਰਹਿੰਦੇ ਹੋਏ ਆਪਣਾ ਵੱਧ ਤੋਂ ਵੱਧ ਖੂਨਦਾਨ ਕਰੀਏ, ਤਾਂ ਜੋ ਆਪਾਂ ਲੋੜਵੰਦ ਦੀ ਜਾਨ ਬਚਾ ਸਕੀਏ। ਮੈਂ ਸਾਡੇ ਬੱਗਾ ਸੇਲਕਿਆਣਾ ਜੀ, ਪ੍ਰੈਸ ਰਿਪੋਰਟਰ, ਜਿੰਨੇ ਵੀ ਪ੍ਰਿੰਟ ਤੋਂ ਮੀਡੀਆ ਤੋਂ ਪੱਤਰਕਾਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ। ਐਨ ਆਰ ਆਈ ਵੀਰਾਂ ਦਾ, ਬਾਬਾ ਸੁਖਵਿੰਦਰ ਸਿੰਘ ਜੀ ਮੰਗਾ, ਬੀਬੀ ਰੇਸ਼ਮੋ ਜੀ, ਸਾਰੇ ਹੀ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ। ਅਗਾਂਹ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਜਿੱਥੇ ਬ- ਬਲੱਡ ਕੈਂਪ ਵਾ, ਨਾਲ ਟਿਊਸ਼ਨ ਸੈਂਟਰ, ਹੋਰ ਵੀ ਭਲਾਈ ਦੇ ਕਾਰਜਾਂ ਨੂੰ ਗਾਂਹ ਵਾਧੂ ਸੋਚ ਨੂੰ ਲੈ ਕੇ ਨੌਜਵਾਨ ਉਪਰਾਲਾ ਕਰ ਰਹੇ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਆਸ ਕਰਦੇ ਹਾਂ ਉਹਨਾਂ ਦੇ ਨਾਲ ਹੀ ਜਿੱਥੇ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਨੇ ਐਂਬੂਲੈਂਸ ਦੀ ਸੇਵਾ ਜਿਹੜੀ ਸਾਨੂੰ ਹਰ ਵੇਲੇ ਚੌਵੀ ਘੰਟੇ ਸਰਵਿਸ ਵਾ, ਫ੍ਰੀ ਸੌ ਫ੍ਰੀ ਆਫ ਕਾਸਟ, ਜਿਹੜੀ ਲੋੜਵੰਦ ਨੂੰ ਸਾਡੇ ਲਈ ਸਹਿਯੋਗ ਦੇ ਰਹੇ ਨੇ, ਨਾਲ ਇਲਾਕੇ ਨੂੰ ਵੀ, ਜਿਹੜੇ ਨਗਰ ਨੂੰ ਵੀ ਬਹੁਤ ਵੱਡਾ ਉਸ ਦਾ ਸਹਿਯੋਗ ਮਿਲ ਰਿਹਾ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।